ਦੇਸਾਂ ਵਿਦੇਸਾਂ ਵਿੱਚ ਵਸਦੀਆਂ ਸਮੂਹ ਗੁਰੂ ਨਾਨਕ ਨਾਮ ਲੇਵਾ ਸਿੱਖ ਸੰਗਤਾਂ ਨੂੰ ਦਾਸ ਵੱਲੋਂ ਬੁਲਾਈ ਹੋਈ ਗੁਰਫਤਿਹ ਪ੍ਰਵਾਨ ਹੋਵੇ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਫਤਿਹ। ਅੱਜ ਜਿਹੜੀ ਕਾਨਫਰੰਸ ਸਾਨੂੰ ਕਰਨ ਦੀ ਲੋੜ ਪਈ ਆ, ਜਿਹੜਾ ਸਾਡਾ ਸਮਾਜ ਆ, ਜਿੱਥੇ ਅਸੀਂ ਪੰਥ ਦੀਆਂ ਸੇਵਾਵਾਂ ਕਰ ਰਹੇ ਆ, ਮਿਸਲ ਬਾਬਾ ਉਦੇ ਸਿੰਘ ਜੀ ਤਰਨਾ ਦਲ ਦਾ ਜਥੇਬੰਦੀ ਦਾ ਮੁਖੀ ਆ ਦਾਸ, ਜਿੱਥੇ ਅਸੀਂ ਧਾਰਮਿਕ ਜਥੇਬੰਦੀ ਦੇ ਮੁਖੀ ਆ, ਉੱਥੇ ਅਸੀਂ ਆਪਣੇ ਸਮਾਜ ਦੇ ਨਾਲ ਵੀ ਚੱਲਦੇ ਆ, ਕਿਉਂਕਿ ਜਿੱਥੇ ਵੀ ਕਿਸੇ ਦੇ ਨਾਲ, ਗਰੀਬ ਗੁਰਬੇ ਨਾਲ, ਕਿਸੇ ਗਰੀਬ ਸਿੱਖ ਨਾਲ ਜਾਂ ਕਿਸੇ ਨਾਲ ਵੀ ਕਿਸੇ ਤਰ੍ਹਾਂ ਦਾ ਕੋਈ ਵਿਤਕਰਾ ਹੁੰਦਾ ਧੀ ਭੈਣ ਦੇ ਨਾਲ, ਉੱਥੇ ਖਾਲਸਾ ਜਿਹੜਾ ਉਹ ਡਟ ਕੇ ਸਾਥ ਦਿੰਦਾ ਔਰ ਉਹਨਾਂ ਨੂੰ ਇਨਸਾਫ ਦਿਵਾਉਂਦਾ ਕਾਨੂੰਨ ਦੀ ਲੜਾਈ ਦੇ ਨਾਲ ਲੜ ਕੇ। ਅੱਜ ਸਾਡੇ ਧਿਆਨ ਦੇ ਵਿੱਚ ਮਸਲਾ ਜਿਹੜਾ ਆਇਆ ਸੀਗਾ, ਨਿਊ ਅਜੀਤ ਨਗਰ ਦੀ ਸਾਡੀ ਭੈਣ ਬੀਬੀ ਚਰਨਜੀਤ ਕੌਰ, ਜੋ ਅੰਮ੍ਰਿਤਧਾਰੀ ਬੀਬੀ ਆ ਔਰ ਵਿਧਵਾ ਬੀਬੀ ਆ, ਜਿਸ ਦੇ ਪਤੀ ਨੂੰ ਵੀ ਵਾਹਵਾ 12-13 ਸਾਲ ਹੋ ਗਏ ਚੜ੍ਹਾਈ ਕੀਤੇ ਨੂੰ, ਜਿਸ ਦੇ ਚਾਚਾ ਪਰਮਜੀਤ ਸਿੰਘ ਨੇ ਇਹਨਾਂ ਨੂੰ ਜਾਤੀ ਸੂਚਕ ਸ਼ਬਦ ਬੋਲੇ, ਕਿਉਂਕਿ ਇਹ ਭੈਣ ਸਾਡੀ ਜਥੇਬੰਦੀ ਦੇ ਇੱਕ ਮੈਂਬਰ ਆ, ਸੇਵਾਦਾਰ ਆ, ਔਰ ਸੇਵਾਦਾਰ ਹੋਣ ਦੇ ਨਾਤੇ ਇਹਨਾਂ ਦੇ ਨਾਲ ਸਾਨੂੰ ਖੜਨਾ ਪਿਆ, ਕਿਉਂਕਿ ਉਹ ਸ਼ਬਦ ਜਿਹੜੇ ਸਮਾਜ ਬਾਰੇ ਜਿਹੜੇ ਉਹਨੇ ਆਪਣੀ ਸੋਚ ਪ੍ਰਗਟ ਕੀਤੀ ਕਿ ਉਹ ਸਮਾਜ ਵਾਸਤੇ ਕਿੱਦਾਂ ਦੀ ਸੋਚ ਨੂੰ ਲੈ ਕੇ ਚੱਲਦਾ ਇਨਸਾਨ, ਕਿੱਦਾਂ ਦੀ ਭੈੜੀ ਮੱਤ। ਵੇਖੋ, ਗੁਰੂ ਨਾਨਕ ਸਾਹਿਬ ਦੇ ਸਿਧਾਂਤ ਨੂੰ ਪੜ੍ਹੀਏ ਜਾਂ ਦੇਖੀਏ ਤੇ ਉਹਨਾਂ ਨੇ ਤੇ ਕਿਹਾ, "ਸੋ ਕਿਉ ਮੰਦਾ ਆਖੀਏ ਜਿਤ ਜੰਮੈ ਰਾਜਾਨ।" ਮਹਾਰਾਜ ਨੇ ਤੇ ਕਿਹਾ, "ਨੀਚਾਂ ਅੰਦਰ ਨੀਚ ਜਾਤ, ਨੀਚੀ ਹੂੰ ਅਤ ਨੀਚ, ਨਾਨਕ ਤਿਨ ਕੈ ਸੰਗ ਸਾਥ, ਵੱਡਿਆਂ ਸਿਉ ਕਿਆ ਰੀਸ।" ਮਹਾਰਾਜ ਨੇ ਤੇ ਸਾਨੂੰ ਸਾਰਿਆਂ ਨੂੰ ਗਲ ਨਾਲ ਲਾਇਆ। ਜੇ ਕਲਗੀਧਰ ਪਾਤਸ਼ਾਹ ਮਹਾਰਾਜ ਦੀ ਗੱਲ ਕਰੀਏ ਤੇ ਉਹਨਾਂ ਨੇ ਇੱਕ ਬਾਟੇ ਦੇ ਵਿੱਚ ਸਾਰੀਆਂ ਮਜ਼ਹਬਾਂ ਨੂੰ, ਸਾਰੀਆਂ ਜਾਤਾਂ ਨੂੰ ਅੰਮ੍ਰਿਤ ਛਕਾਇਆ। ਉਸ ਵੇਲੇ ਵੀ ਵੱਡੇ ਵੱਡੇ ਰਾਜੇ ਆਏ, ਪਹਾੜੀ ਰਾਜੇ ਆਏ, ਜਿਹੜੇ ਕਹਿੰਦੇ ਸੀ ਸਾਨੂੰ ਵੱਖਰੇ ਬਾਟਾ ਤਿਆਰ ਕਰਕੇ ਅੰਮ੍ਰਿਤ ਛਕਾਓ, ਪਰ ਕਲਗੀਧਰ ਪਾਤਸ਼ਾਹ ਮਹਾਰਾਜ ਕਹਿੰਦੇ, ਨਹੀਂ, ਇੱਥੇ ਸਾਰਿਆਂ ਨੂੰ ਇੱਕੋ ਬਾਟੇ 'ਚ ਅੰਮ੍ਰਿਤ ਛਕਾਇਆ ਜਾਊਗਾ, ਕਿਸੇ ਦੇ ਨਾਲ ਕੋਈ ਊਚ ਨੀਚ ਜਾਤ ਪਾਤ ਦਾ ਵਿਤਕਰਾ ਨਹੀਂ ਕੀਤਾ ਜਾਣਾ। ਜੇ ਤੁਹਾਨੂੰ ਮਨਜ਼ੂਰ ਹੈ ਤੇ ਬਹਿ ਜਾਓ, ਛਕ ਲਓ। ਤੇ ਅੱਜ ਸਾਡੇ ਵੇਖਣ 'ਚ ਆਇਆ ਕਿ ਇੱਕ ਪਰਮਜੀਤ ਸਿੰਘ ਨਾਂ ਦਾ ਵਿਅਕਤੀ ਜਿਹੜਾ ਉਹ ਸਾਡੇ ਸਮਾਜ ਬਾਰੇ ਉਹ ਨੀਚ ਹਰਕਤ ਜਿਹੜੀ ਲੈ ਕੇ ਬੈਠਾ ਸੀਗਾ, ਨੀਚ ਸੋਚ, ਜਿਹੜੀ ਕਿ ਸਾਡੀ ਜਾਤੀ ਸੂਚਕ ਸ਼ਬਦ ਵਰਤੇ, ਜਿਹਦੀ ਆਡੀਓ ਸਾਡੇ ਕੋਲ ਪਹੁੰਚੀ, ਕਿਉਂਕਿ ਭੈਣ ਮੈਂਬਰ ਆ ਜਥੇਬੰਦੀ ਦੀ, ਸਾਡਾ ਇਹਨਾਂ ਦੇ ਘਰ ਆਉਣਾ ਜਾਣਾ ਵਾ। ਤੇ ਉਹ ਮੈਂ ਸਮਝਦਾ ਭੈਣ ਨੂੰ ਨਹੀਂ, ਉਹ ਸਾਨੂੰ ਹੀ ਉਹਨੇ ਉਹ ਜਿਹੜੇ ਆਪਣੇ ਜਿਹੜੇ ਲਫ਼ਜ਼ ਜਿਹੜੇ ਉਹਨੇ ਬੋਲ ਬੋਲੇ ਆ, ਉਹ ਸਾਨੂੰ ਬੋਲੇ ਆ। ਸਾਡੀ ਜਥੇਬੰਦੀ ਵੱਲੋਂ ਸਾਡੇ ਜਥੇਦਾਰ ਬਾਬਾ ਹਰਦੇਵ ਸਿੰਘ ਜੀ ਦਲ ਪੰਥ ਅਰਬਾਂ ਖਰਬਾਂ ਤੋਂ ਔਰ ਸਾਡੇ ਸਮਾਜ ਦੇ ਪ੍ਰਧਾਨ ਬਲੇਰ ਸਾਹਿਬ, ਇਸ ਮਹਿੰਦਰ ਸਿੰਘ ਬਲੇਰ ਸਾਹਿਬ, ਇਸੇ ਤਰ੍ਹਾਂ ਚਰਨਜੀਤ ਹੰਸ ਜੀ, ਹੋਰ ਵੀ ਸਾਡੇ ਜਿਹੜੇ ਸਾਡੇ ਸਿੰਧੀ ਸਾਹਿਬ ਜਿਹੜੇ ਆ, ਸਾਡੇ ਸਮਾਜ ਦੇ ਜਿੰਨੇ ਵੀ ਆ, ਅਸੀਂ ਸਾਰਿਆਂ ਨੇ ਆ ਕੇ ਇੱਥੇ ਹੁਣ ਬਿਆਨ ਕਰਾਤੇ ਆ। ਔਰ ਅਸੀਂ ਮੰਗ ਕਰਦੇ ਆ ਕਿ ਇਹਨਾਂ ਤੇ ਬਣਦੀ ਜਿਹੜੀ ਕਾਨੂੰਨੀ ਕਾਰਵਾਈ ਆ, ਜਿਹੜੀ ਜਾਤੀ ਸੂਚਕ ਦੀ ਜਿਹੜੀ ਧਾਰਾ ਲੱਗਦੀ ਆ ਐਸਸੀ ਐਕਟ ਦੀ, ਉਹ ਲਾ ਕੇ ਇਹਨਾਂ ਨੂੰ ਮਤਲਬ ਕਿ ਅੰਦਰ ਕੀਤਾ ਜਾਵੇ ਤੇ ਭੈਣ ਨੂੰ ਤੇ ਜਥੇਬੰਦੀ ਨੂੰ ਇਨਸਾਫ ਦਿਵਾਇਆ ਜਾਵੇ, ਕਿਉਂਕਿ ਖਾਲਸੇ ਦਾ ਧਰਮ ਆ, ਨਾ ਕਿਸੇ ਦਾ ਜ਼ੁਲਮ ਸਹਿੰਦਾ ਤੇ ਨਾ ਕਿਸੇ ਨਾਲ ਜ਼ੁਲਮ ਕਰਦਾ ਆ। ਔਰ ਜਿਹੜਾ ਕੋਈ ਜ਼ੁਲਮ ਕਰਦਾ, ਉਹਦੇ ਨਾਲ ਅਸੀਂ ਡਟ ਕੇ ਅਸੀਂ ਉਹਦਾ ਮੁਕਾਬਲਾ ਕਰਦੇ ਆ। ਔਰ
ਜੇਕਰ ਬਾਬਾ ਜੀ ਐਸਾ ਨਹੀਂ ਹੁੰਦਾ ਤੇ ਜਥੇਬੰਦੀ ਵੱਲੋਂ ਅਗਲੀ ਕੀ ਕਾਲ?
ਅਗਲੀ ਵੇਖੋ, ਜੇ ਅਸੀਂ ਇੱਕ ਨਿਹੰਗ ਸਿੰਘ ਸੁਖਬੀਰ ਸਿੰਘ ਤੇ ਪਰਚਾ ਸਮਾਜ ਕਰਾ ਸਕਦਾ ਵਾ, ਭਗਵਾਨ ਵਾਲਮੀਕੀ ਬਾਰੇ ਉਹਨੇ ਸ਼ਬਦ ਭਾਵੇਂ ਕਿ 3-4 ਸਾਲ ਪਹਿਲਾਂ ਬੋਲੇ ਸੀਗੇ, ਤੇ ਇਹ ਵੀ ਮੈਂ ਸਮਝਦਾ ਕਿ ਇਹ ਵੀ ਘੱਟ ਨਹੀਂ ਗੇ, ਕਿਉਂਕਿ ਇਹ ਜਿਹੜੇ ਲਫ਼ਜ਼ ਆ ਜਾਤੀ ਸੂਚਕ ਬੋਲਣੇ, ਇੱਕ ਗਾਲ ਆ ਧ੍ਰਿਗ। ਜਿੱਦਾਂ ਗੁਰੂ ਨਾਨਕ ਸਾਹਿਬ ਨੇ ਆਪਾਂ ਆਮ ਗਾਲ ਕੱਢਦੇ ਆਂ ਤੇ ਗੁਰਬਾਣੀ ਵਿੱਚ ਧ੍ਰਿਗ ਕਿਹਾ ਗਿਆ, ਔਰ ਜਿਹੜਾ ਧ੍ਰਿਗ ਲਫ਼ਜ਼ ਆ, ਆਂਹਦੇ 100 ਵਾਰ ਗਾਲ ਕੱਢੀਏ ਤੇ ਇੱਕ ਧ੍ਰਿਗ ਬਣਦਾ ਵਾ। ਇਹ ਜਾਤੀ ਸੂਚਕ ਜਿਹੜੇ ਬੋਲ ਬੋਲੇ ਆ, ਇਹ ਗਾਲਾਂ ਹੀ ਕੱਢੀਆਂ ਸਮਾਜ ਨੂੰ। ਮੈਂ ਸਮਝਦਾ ਜਥੇਬੰਦੀ ਨੂੰ ਨਹੀਂ ਕੱਲੀ ਨੂੰ ਜਾਂ ਭੈਣ ਨੂੰ ਨਹੀਂ, ਇਹ ਪੂਰੇ ਸਮਾਜ ਨੂੰ ਉਹਨੇ ਗਾਲਾਂ ਕੱਢੀਆਂ ਵਾ। ਪੂਰਾ ਸਮਾਜ ਅੱਜ ਸਾਡੇ ਨਾਲ ਖੜ੍ਹਾ ਵੀ ਆ। ਅਸੀਂ ਜੋ ਵੀ ਹੋ ਸਕਿਆ, ਭਾਵੇਂ ਸਾਨੂੰ ਧਰਨਾ ਲਾਣਾ ਪਿਆ ਜਾਂ ਕਿਸੇ ਵੀ ਤਰ੍ਹਾਂ ਦਾ ਘਿਰਾਓ ਕਰਨਾ ਪਿਆ, ਅਸੀਂ ਕਰਕੇ ਉਹਨੂੰ ਸਬਕ ਸਿਖਾਵਾਂਗੇ ਤਾਂ ਕਿ ਜੋ ਹੋਰ ਵੀ ਕੋਈ ਐਸੀ ਸੋਚ ਨਾ ਰੱਖ ਸਕੇ।
ਜੇ ਕੱਲ੍ਹ ਨੂੰ ਸਮਾਜ ਦੇ ਲੀਡਰ ਤੁਹਾਡੇ ਨਾਲ ਨਹੀਂ ਖੜ੍ਹੇ ਹੁੰਦੇ, ਫੇਰ ਕੀ ਕਰੋ?
ਫੇਰ ਸਾਡੀਆਂ ਆਪਦੀਆਂ ਨਿਹੰਗ ਸਿੰਘ ਜਥੇਬੰਦੀਆਂ, ਕਿਉਂਕਿ ਇਸ ਵੇਲੇ ਤੇ ਵੇਖਿਆ ਜਾਵੇ ਤੇ ਕੋਈ ਵੀ ਐਸਾ ਬੰਦਾ ਨਹੀਂ ਗਾ ਜਿਹਦੇ ਤੱਕ ਵੀ ਇਹ ਗੱਲ ਪਹੁੰਚੀ ਆ, ਕਿਉਂਕਿ ਬਲੇਰ ਸਾਹਿਬ ਸਾਡੇ ਜਿਹੜੇ ਆ ਹਰ ਟਾਈਮ ਦੁੱਖ ਸੁੱਖ ਦੇ ਨਾਲ ਖੜ੍ਹਦੇ ਆ। ਹੁਣ ਵੀ ਉਹਨਾਂ ਤੱਕ ਅਸੀਂ ਗੱਲ ਕੀਤੀ ਤੇ ਉਹ ਜਿੰਨੀ ਵਾਰਾਂ ਵੀ ਆਣਾ ਪਿਆ ਥਾਣੇ, ਉਹ ਨਾਲ ਆ ਕੇ ਖੜ੍ਹੇ ਆ। ਵੈਸੇ ਤੇ ਕੋਈ ਐਸੀ ਗੱਲ ਨਹੀਂ ਗੀ, ਕਿਉਂਕਿ ਸਮਾਜ ਸਾਡਾ ਇਕਜੁੱਟ ਆ। ਜੇ ਆਪਾਂ ਵੇਖੀਏ ਤੇ ਉਹ ਕਥਾਵਾਚਕ ਤੇ ਕਵੀਸ਼ਰ ਤੇ ਕਰਾਇਆ ਪਰਚਾ ਤੇ ਸਮਾਜ ਸੜਕਾਂ ਤੇ ਆ ਗਿਆ। ਕੋਈ ਐਸੀ ਗੱਲ ਨਹੀਂ। ਰੰਗਰੇਟੇ ਜਥੇਬੰਦੀਆਂ, ਵਾਲਮੀਕੀ ਮਜ਼੍ਹਬੀ ਸਮਾਜ, ਸਾਰੇ ਅਸੀਂ ਇੱਕ ਆ ਔਰ ਅਸੀਂ ਸਾਰੇ ਇੱਕ ਹੋ ਕੇ ਜਿਹੜੇ ਜਾਤ ਪਾਤ ਦਾ ਜਿਹੜਾ ਵਖਰੇਵਾਂ ਵਾ, ਉਹਨੂੰ ਅਸੀਂ ਦੂਰ ਕਰਕੇ ਇਹਨਾਂ ਦੇ ਜਿਹੜੇ ਧੌਣ ਦੇ ਕਿੱਲੇ ਆ ਜੱਟਵਾਦ ਦੇ ਜਾਂ ਹੋਰ, ਉਹ ਅਸੀਂ ਕੱਢਣੇ ਜਾਣਦੇ ਆ ਔਰ ਕੱਢ ਕੇ ਰਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੈ ਭੀਮ, ਜੈ ਭਾਰਤ। ਮੈਂ ਸਰਦਾਰ ਮਹਿੰਦਰ ਸਿੰਘ, ਮੁੱਖ ਬੁਲਾਰਾ ਪੰਜਾਬ ਐਸਸੀ ਮੋਰਚਾ ਬੀਜੇਪੀ। ਅੱਜ ਅਸੀਂ ਇੱਥੇ ਪਹੁੰਚੇ ਹਾਂ, ਇੱਕ ਆਡੀਓ ਜਾਤੀ ਸੂਚੀ ਸ਼ਬਦ ਜਿਹੜੇ ਔਰ ਕੌਮ ਨੂੰ ਬੋਲੇ ਗਏ ਔਰ ਨਿਹੰਗ ਸਿੰਘ ਜਥੇਦਾਰੀਆਂ ਨੂੰ ਵੀ ਬੋਲੇ ਗਏ। ਇਹ ਕੱਲਿਆਂ ਨੂੰ ਨਹੀਂ ਬੋਲੇ ਗਏ, ਇਹ ਸਾਡੀ ਕੌਮ ਨੂੰ ਵਗਾਰਿਆ ਗਿਆ। ਅਸੀਂ ਇਸ ਕਰਕੇ ਪਰਚਾ ਜ਼ੋਰ ਸ਼ੋਰ ਦੇ ਨਾਲ ਪਰਚਾ ਕਰਾਉਣ ਵਾਸਤੇ ਇੱਥੇ ਆਏ ਹਾਂ, ਅੱਜ ਸਿਟੀ ਥਾਣੇ ਦੇ ਵਿੱਚ ਆਏ ਹਾਂ ਜੀ। ਅਗਲਾ ਸਵਾਲ।
ਕਿਸ ਤਰ੍ਹਾਂ ਦਾ ਰਿਸਪਾਂਸ ਮਿਲਿਆ, ਕਿਸ ਤਰ੍ਹਾਂ ਦੀ ਗੱਲਬਾਤ ਹੋਈ?
ਸਾਡੀ ਗੱਲਬਾਤ ਸਿਟੀ ਇੰਚਾਰਜ ਐਸਐਚਓ ਸਾਹਿਬ ਨੇ ਬਹੁਤ ਖੂਬਸੂਰਤ ਔਰ ਬੜੇ ਪਿਆਰ ਨਾਲ ਸੁਣੀ ਆ। ਸੁਣ ਕੇ ਤੇ ਨਾਲ ਹੀ ਉਹਨਾਂ ਨੇ ਤੁਰੰਤ ਕਹਿ ਦਿੱਤਾ ਵੀ ਬਿਆਨ ਕਰਾਓ। ਬਿਆਨ ਕਰਾਉਣ ਤੋਂ ਬਾਅਦ ਅਸੀਂ ਨਿਹੰਗ ਸਿੰਘ ਜਥੇਬੰਦੀਆਂ ਦੇ ਨਾਲ ਪ੍ਰਾਈਵੇਟ ਪਾਰਟੀਆਂ ਵੀ ਖੜੀਆਂ, ਚਰਨਜੀਤ ਹੰਸ, ਸਿੱਧੀ ਸਾਹਿਬ, ਮਹਿੰਦਰ ਸਿੰਘ ਬਲੇਰ ਔਰ ਮਹਿਲਾ ਵਿੰਗ ਦੀਆਂ ਬੀਬੀਆਂ, ਇਹ ਸਾਰੀਆਂ ਖੜੀਆਂ। ਜਿਸ ਤਰ੍ਹਾਂ ਵੀਡੀਓ ਵਾਇਰਲ ਹੁੰਦੀ ਆ, ਇਹ ਉਦਾਂ ਉਦਾਂ ਸਾਰੇ ਨਾਲ ਜੁੜੀ ਜਾਂਦੇ ਆ ਔਰ ਅਸੀਂ ਇਹ ਤੁਰੰਤ ਚੌਂ ਪੰਜਾਂ ਦਿਨਾਂ ਦੇ ਵਿੱਚ ਪਰਚਾ ਕਰਾ ਕੇ ਡਿਪਟੀ ਸਾਹਿਬ ਦੇ ਕੋਲੋਂ ਇਹਨਾਂ ਨੂੰ ਸਜ਼ਾ ਦਵਾਵਾਂਗੇ।
ਧੰਨਵਾਦ।
ਜੈ ਭੀਮ, ਜੈ ਭਾਰਤ।